ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੁਹਾਨੂੰ ਪਤਾ ਹੀ ਆ, ਦੋ ਤਿੰਨ ਜਹਾਜ਼ ਲੈਂਡ ਹੋ ਚੁੱਕੇ ਆ ਅੰਮ੍ਰਿਤਸਰ, ਜਿਹਦੇ ਵਿੱਚ ਕਾਫੀ ਜ਼ਿਆਦਾ ਪੰਜਾਬੀ ਤੇ ਇੰਡੀਆ ਦੇ ਅਲੱਗ-ਅਲੱਗ ਹਿੱਸਿਆਂ ਚੋਂ ਲੋਕ DEPOT ਹੋ ਰਹੇ ਆ ਅਮਰੀਕਾ ਤੋਂ। ਹੁਣ DEPOT ਕਿਹੜੇ ਹੋ ਰਹੇ ਆ, ਇਹ ਚੀਜ਼ ਸਮਝਣ ਦੀ ਲੋੜ ਆ। ਜ਼ਿਆਦਾ 70% ਇਹਨਾਂ 'ਚ ਉਹ ਲੋਕ ਆ ਜਿਹੜੇ ਪਿਛਲੇ 10 ਦਿਨ ਤੋਂ ਲੈ ਕੇ ਪਿਛਲੇ 70-80 ਦਿਨ ਦੇ ਵਿੱਚ ਤਾਜ਼ੀਆਂ-ਤਾਜ਼ੀਆਂ ਡੋਂਕੀਆਂ ਲਾਈਆਂ ਆ ਔਰ ਮੈਕਸੀਕੋ ਤੋਂ ਬਾਰਡਰ ਪਾਰ ਕਰਦੇ ਸਾਰ ਹੀ ਅਮਰੀਕਾ ਦੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਉਹ DEPOT ਹੋ ਰਹੇ ਆ। ਜਾਂ ਜਿਹੜੇ ਆਲਰੇਡੀ ਸੈਂਟਰਾਂ 'ਚ ਰੱਖੇ ਹੋਏ ਆ, ਮਤਲਬ ਕਿ ਫੜ ਕੇ ਰੱਖੇ ਹੋਏ ਆ, ਉਹ DEPOT ਹੋ ਰਹੇ ਆ। ਜਾਂ ਜਿਨ੍ਹਾਂ ਨੇ ਬਿਲਕੁਲ ਫੇਕ ਝੂਠੇ ਕੇਸ ਲਾਏ ਆ, ਉਹ ਉੱਥੋਂ ਹੀ ਫੜ ਕੇ ਉਹਨਾਂ ਨੂੰ DEPOT ਕਰ ਰਹੇ ਆ। ਜਾਂ ਜਿਨ੍ਹਾਂ ਦੇ ਕੋਈ ਕ੍ਰਾਈਮ ਕੀਤੇ ਹੋਏ ਆ, ਕਿਸੇ ਵੀ ਕੰਟਰੀ 'ਚੋਂ ਕ੍ਰਾਈਮ ਕਰਕੇ ਅਮਰੀਕਾ ਦੌੜੇ ਹੋਏ ਆ, ਜਾਂ ਅਮਰੀਕਾ ਜਾ ਕੇ ਕੋਈ ਕ੍ਰਾਈਮ ਕੀਤਾ ਆ, ਕ੍ਰਿਮੀਨਲ ਹਿਸਟਰੀ ਆ, ਉਹਨਾਂ ਨੂੰ DEPOT ਕਰ ਰਹੇ ਆ। ਠੀਕ ਹੈ ਜੀ, ਬਸ ਇਹ ਹੀ ਆ ਕਿ ਇਹ ਜਿਹੜਾ DEPOT ਹੋ ਰਹੇ ਆ, ਇਹ ਜ਼ਿਆਦਾ ਉਹੋ ਹੀ ਆ ਕਿ ਜਿਹੜੇ ਤਾਜ਼ੀ ਡੋਂਕੀ ਲਾਈ ਆ। ਤੇ ਇਹਦੇ ਉੱਪਰ ਮੈਂ ਇੱਕ ਤਾਜ਼ੀ ਤਾਜ਼ੀ ਇੱਕ ਵੀਡੀਓ ਲੈ ਕੇ ਆਊਂਗਾ ਕੱਲ੍ਹ, ਜ਼ਰੂਰ ਦੇਖਿਓ। ਪੂਰੀ ਜਾਣਕਾਰੀ ਦਊਂਗਾ ਕਿ ਕਿਹੜੇ ਹੋ ਰਹੇ ਆ, ਕਿਹੜੇ ਬਚ ਸਕਦੇ ਆ। ਇੰਗਲੈਂਡ ਦੇ ਵਿੱਚ ਵੀ DEPOT ਬਹੁਤ ਵੱਡੀ ਪੱਧਰ ਤੇ ਹੋ ਰਹੇ ਆ ਤੇ ਮੈਂ ਕੱਲ੍ਹ ਨੂੰ ਪੂਰੀ ਵੀਡੀਓ ਲੈ ਕੇ ਆਊਂਗਾ, ਉਹ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਪੂਰੀ ਹੈਲਪ ਮਿਲੂਗੀ ਵੀਡੀਓ ਦੇ ਵਿੱਚ। ਠੀਕ ਹੈ ਜੀ, thank you, Sat Sri Akal.